ਹਾਂਜੀ, ਅੱਜ ਆਪਾਂ ਨੂੰ ਸ਼ੇਅਰ ਮਾਰਕੀਟ ਦੇ ਵਿੱਚੋਂ 4800 ਦੇ ਕਰੀਬ ਪ੍ਰੋਫਿਟ ਹੋਇਆ। ਵੇਖਣ ਨੂੰ ਵੀ ਪ੍ਰੋਫਿਟ ਬਹੁਤ ਛੋਟਾ ਹੈ, ਪਰ ਇੱਥੋਂ ਤੱਕ ਪਹੁੰਚਣ ਵਿੱਚ ਜੋ ਸਮਾਂ ਲੱਗਿਆ ਉਹ ਬਹੁਤ ਵੱਡਾ। ਇੱਥੋਂ ਤੱਕ ਪਹੁੰਚਣ ਵਿੱਚ ਤਕਰੀਬਨ ਮੈਨੂੰ 2-3 ਸਾਲ ਲੱਗੇ ਨੇ। ਜਦੋਂ ਅਸੀਂ ਕੋਈ ਵੀ ਸਟੱਡੀ ਕਰਦੇ ਹਾਂ ਤਾਂ ਉਸ ਦਾ ਸਮਾਂ ਸਾਨੂੰ ਪਹਿਲਾਂ ਪਤਾ ਹੁੰਦਾ ਕਿ ਸਾਨੂੰ ਸਾਲ ਲੱਗਣਾ, 2 ਸਾਲ ਲੱਗਣੇ ਆ ਜਾਂ ਜਿੰਨਾ ਵੀ ਸਮਾਂ ਲੱਗਣਾ। ਪਰ ਸ਼ੇਅਰ ਮਾਰਕੀਟ ਸਾਡੇ ਦਿਮਾਗ 'ਤੇ ਡਿਪੈਂਡ ਕਰਦੀ ਆ, ਇਸ ਦਾ ਕੋਈ ਟਾਈਮ ਪੀਰੀਅਡ ਨਹੀਂ ਹੁੰਦਾ। ਇਹ ਹਰ ਰੋਜ਼ ਕੁਝ ਨਾ ਕੁਝ ਨਵਾਂ ਸਿਖਾਉਂਦੀ ਹੈ। ਜਿਵੇਂ ਜਿਵੇਂ ਇਸ ਵਿੱਚ ਸਾਡਾ ਤਜਰਬਾ ਵੱਧਦਾ ਜਾਂਦਾ, ਉਵੇਂ ਉਵੇਂ ਅਸੀਂ ਮਾਹਰ ਹੁੰਦੇ ਜਾਂਦੇ ਹਾਂ। ਇਸ ਵਿੱਚ ਹਰ ਦਿਨ ਨਵਾਂ ਹੈ, ਕਿਉਂਕਿ ਅਸੀਂ ਇਸ ਵਿੱਚ ਕੁਝ ਵੀ 100% ਸ਼ੋਰ ਨਹੀਂ। ਸ਼ੇਅਰ ਮਾਰਕੀਟ ਵਿੱਚ ਕੋਈ ਵੀ ਟਰੇਡਰ ਤੁਹਾਨੂੰ ਸੈਟਅਪ ਤਾਂ ਦੱਸ ਸਕਦਾ ਜੋ ਕਿ 2-3 ਮੰਥ ਦੀ ਗੇਮ ਆ, ਪਰ ਮਾਈਂਡ ਸੈੱਟ ਬਣਾਉਣ ਲਈ 2-4 ਸਾਲ ਲੱਗ ਜਾਂਦੇ ਨੇ। ਜੇਕਰ ਤੁਸੀਂ ਪ੍ਰੋਪਰ ਸਿੱਖਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ, ਨਹੀਂ ਤਾਂ ਸ਼ੇਅਰ ਮਾਰਕੀਟ ਸ਼ੁਰੂ ਨਾ ਕਰੋ, ਕਿਉਂਕਿ ਇਹ ਤੁਹਾਡੀ ਸਾਰੀ ਕੈਪੀਟਲ ਖਤਮ ਕਰ ਦੇਵੇਗੀ। ਖੁੱਲ੍ਹਾ ਟਾਈਮ 'ਤੇ ਸਬਰ ਲੈ ਕੇ ਮਾਰਕੀਟ ਵਿੱਚ ਵੜੋ, ਤਾਂ ਹੀ ਇਸ ਵਿੱਚੋਂ ਕੁਝ ਨਾ ਕੁਝ ਕੱਢ ਸਕਦੇ ਹੋ। ਮੇਰਾ ਸਾਰੇ ਟਰੇਡਰ ਵੀਰਾਂ ਨੂੰ ਜੋ ਕਿ ਕਲਾਸਾਂ ਵਗੈਰਾ ਲਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਨਵੇਂ ਵੀਰਾਂ ਨੂੰ ਇਹ ਕਹਿ ਕੇ ਗੁੰਮਰਾਹ ਨਾ ਕਰੋ ਕਿ ਅਸੀਂ ਤੁਹਾਨੂੰ 2-3 ਮੰਥ 'ਚ ਟਰੇਡਰ ਬਣਾ ਦੇਵਾਂਗੇ, ਕਿਉਂਕਿ ਇਹ ਪੋਸੀਬਲ ਨਹੀਂ ਹੈਗਾ। 2-3 ਮੰਥ 'ਚ ਸੈਟਅਪ ਸਿੱਖੇ ਜਾ ਸਕਦੇ ਨੇ, ਪਰ ਮਾਰਕੀਟ profitable ਟਰੇਡਰ ਹੋਣ ਵਾਸਤੇ 2-3 ਸਾਲ ਲੱਗ ਜਾਂਦੇ ਨੇ। ਇਹ ਗੱਲ ਤਾਂ।